ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਅੱਜ ਆਪਣੇ ਖੇਤ ਸਪਰੇਅ ਕਰਵਾ ਰਹੇ ਹਾਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਵੀ ਕਿਹੜਾ ਕਿਹੜਾ ਆਪਾਂ ਸਪਰੇਅ ਕਰ ਰਹੇ ਹਾਂ। ਪਹਿਲਾ ਸਪਰੇਅ ਹੈ ਜੀ ਆਪਣਾ, ਕਿਉਂਕਿ ਮੀਂਹ ਪਈ ਗਿਆ ਕਾਫੀ ਦਿਨ, ਉਹਦੇ ਕਰਕੇ ਆਪਾਂ ਸਪਰੇਅ ਕਰਾ ਨਹੀਂ ਪਾਏ, ਕਿਉਂਕਿ ਹੁਣ ਆਪਾਂ ਸਪਰੇਅ ਕਰਨ ਸਟਾਰਟ ਕੀਤਾ ਅੱਜ। ਤੇ ਅੱਜ ਥੋੜ੍ਹਾ ਜਿਹਾ ਮੌਸਮ ਵੀ ਖੁੱਲ੍ਹਾ ਹੈ ਨਾ, ਤੇ ਆਪਾਂ ਤੁਹਾਨੂੰ ਦਿਖਾਉਂਦੇ ਵੀ ਕਿਹੜਾ ਕਿਹੜਾ ਸਪਰੇਅ ਕੀਤਾ ਤੇ ਨਾਲੇ ਤੁਹਾਨੂੰ ਆਪਾਂ ਸਪਰੇਅ ਕਰਦੇ ਆਪਣੇ ਬੰਦੇ ਦਿਖਾਉਂਦੇ ਹਾਂ। ਤੇ ਚਲੋ ਜੀ, ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਵੀ ਕਿਹੜਾ ਕਿਹੜਾ ਸਪਰੇਅ ਕਰ ਰਹੇ ਹਾਂ ਆਪਾਂ। ਤੇ ਫਸਟ ਨੰਬਰ ਤੇ ਆਪਾਂ ਪਾਈ ਹੈ ਜੀ ਨੈਟੀਵੋ ਬਾਇਰ ਦੀ, ਤੇ ਉਸ ਤੋਂ ਬਾਅਦ ਪਾਇਆ ਆਪਾਂ ਨੇ ਕਰਵਿਸ ਪ੍ਰੋ। ਇਹ ਤੁਸੀਂ ਦੇਖ ਸਕਦੇ ਹੋ ਕਰਵਿਸ ਪ੍ਰੋ, ਜੋ ਕਿ ਤੇਲੇ ਵਾਸਤੇ ਨਵਾਂ ਪ੍ਰੋਡਕਟ ਆਇਆ ਸੀ ਬਾਇਰ ਦਾ। ਤੇ ਉਸ ਤੋਂ ਬਾਅਦ ਆਪਾਂ ਬਿਆਗੋ ਪਾਈ ਹੈ ਜੀ ਸੁੰਡੀ ਵਾਸਤੇ, ਤੁਸੀਂ ਦੇਖ ਸਕਦੇ ਹੋ। ਚੱਕ ਲਾ ਭਾਈ। ਲਓ ਜੀ ਬਿਆਗੋ, ਤੇ ਬਿਆਗੋ ਪਾਈ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਥਾਇਆ ਪਾਇਆ ਜੀ ਤੀਹ ਪਰਸੈਂਟ ਵਾਲਾ, ਤੇ ਇਹ ਪਾਈ ਹੈ ਜੀ। ਤੇ ਨਾਲ ਪਾਇਆ ਇੱਕੋ ਸਪਰੇਅ, ਕਿਉਂਕਿ ਤੇਰਾਂ ਜ਼ੀਰੋ ਪੰਤਾਲੀ ਦੀ ਜਗ੍ਹਾ ਤੇ ਆਪਾਂ ਇਹਨੂੰ ਪਾਉਂਦੇ ਹਾਂ। ਤੇ ਇਹਦੇ ਵਿੱਚ ਕਾਫੀ ਤੱਤ ਨੇ, N P K, Z B, zinc ਵੀ ਹੈਗਾ, ਬਾਰਾਂ ਜ਼ੀਰੋ ਪੈਂਤੀ ਦੋ ਪੁਆਇੰਟ ਪੰਜ ਇੱਕ ਜ਼ੀਰੋ ਤਿੰਨ ਜੀ। ਤੇ ਇਹ ਪ੍ਰੋਡਕਟ ਪਾਇਆ ਇੱਕ ਆਪਾਂ ਨੇ, ਤੇ ਵਧੀਆ ਪ੍ਰੋਡਕਟ ਹੈ ਜੀ ਇਹ ਵੀ। ਤੇ ਬਾਕੀ ਆਪਣਾ ਝੋਨਾ ਤੁਹਾਨੂੰ ਦਿਖਾ ਦਿੰਦੇ ਆਪਾਂ, ਵਧੀਆ ਖੜ੍ਹਾ ਹੈ। ਤੇ ਥੋੜ੍ਹਾ ਜਿਹਾ ਬਿਮਾਰੀ ਬਿਮਾਰੀ ਹੋ ਗਈ ਸੀ ਜ਼ਰੂਰ, ਤੇ ਤੇਲਾ ਬਹੁਤ ਜ਼ਿਆਦਾ ਪੈ ਗਿਆ ਸੀ, ਤੇ ਤੇਲੇ ਨੇ ਤਾਂ ਹੱਦ ਹੀ ਕਰਾਤੀ, ਕਿਉਂਕਿ ਮੀਂਹ ਦੇ ਕਾਰਨ ਆਪਾਂ ਸਪਰੇਅ ਆਪਣੀ ਲੇਟ ਹੋ ਗਈ ਇਸ ਵਾਰ। ਬਾਕੀ ਆਲਮੋਸਟ ਆਲਮੋਸਟ ਆਪਣੀ ਯਾਨੀ ਕਿ ਵਧੀਆ ਖੜ੍ਹੀ ਹੈ ਝੋਨਾ, ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਵਧੀਆ ਖੜ੍ਹਾ ਝੋਨਾ ਵੈਸੇ ਤਾਂ, ਆਹ ਦੇਖ ਸਕਦੇ ਹੋ। ਤੇ ਇਸ ਵਾਰ ਜਿਹੜਾ ਆਪਾਂ ਬੀਜ ਲਿਆ ਉਹਦੇ ਵਿੱਚ ਰਲਾ ਬਹੁਤ ਸੀ, ਤੁਸੀਂ ਦੇਖ ਸਕਦੇ ਹੋ ਉੱਚੇ ਨੀਵੇਂ ਬੂਝੇ ਬਹੁਤ ਨੇ, ਇਹਦੇ ਵਿੱਚ ਰਲਾ ਬਹੁਤ ਜ਼ਿਆਦਾ ਸੀ, ਯਾਨੀ ਕਿ ਮੰਨ ਕੇ ਚਲੋ ਹੈਗਾ ਸੀ ਪੰਜ ਸੱਤ ਪਰਸੈਂਟ। ਤੇ ਦੇਖੋ ਤੇਲਾ ਪੈਣ ਕਰਕੇ ਨੋਕਾਂ ਵੀ ਲਾਲ ਹੋ ਗਈਆਂ ਝੋਨੇ ਦੀਆਂ, ਆਹ ਦੇਖ ਸਕਦੇ ਹੋ ਤੁਸੀਂ, ਇੰਨਾ ਤੇਲਾ ਹੋ ਗਿਆ ਸੀ ਹੁਣ, ਬਹੁਤ ਜ਼ਿਆਦਾ ਤੇਲਾ ਸੀ, ਯਾਨੀ ਕਿ ਉੱਲੀ ਤਾਂ ਨਹੀਂ ਹੈਗੀ ਸੀ, ਤੇਲਾ ਬਹੁਤ ਜ਼ਿਆਦਾ ਸੀ। ਤੇਲਾ ਦੇਖੋ ਮਰਿਆ ਪਿਆ ਨੀਚੇ, ਸਪਰੇਅ ਕਰ ਰਹੇ ਨੇ ਬੰਦੇ ਆਪਣੇ, ਮਰ ਵੀ ਰਿਹਾ। ਉਹ ਬੰਦੇ ਆਪਣੇ ਲੱਗੇ ਹੋਏ ਨੇ ਸਪਰੇਅ ਕਰਨ।
ਤੇ ਬਹੁਤ ਹੀ ਜ਼ਿਆਦਾ ਤੇਲਾ ਸੀ। ਬਾਕੀ ਆਪਾਂ ਤੁਹਾਨੂੰ ਪਤਾ ਹੀ ਹੈ, ਸਾਰੀਆਂ ਦਵਾਈਆਂ ਬਾਇਰ ਦੀਆਂ ਯੂਜ਼ ਕਰਦੇ ਹਾਂ ਤੇ ਬਾਇਰ ਕੰਪਨੀ ਦੀਆਂ ਦਵਾਈਆਂ ਸਾਰੀ ਵਧੀਆ ਹੁੰਦੀਆਂ ਨੇ ਤੇ ਇੱਕ ਨੰਬਰ ਦਵਾਈਆਂ ਨੇ ਇਹਨਾਂ ਦੀਆਂ, ਤੇ ਆਪਾਂ ਹੋਰ ਕੋਈ ਦਵਾਈ ਵਰਤਦੇ ਵੀ ਨਹੀਂ ਹੈਗੇ, ਕਿਉਂਕਿ ਜੇ ਹੁਣ ਜਿਹੜੀ ਮੌਸਮ ਤੇ ਚੱਲ ਰਹੀ ਹੈ ਨਾ, ਉਹ ਸਿਰਫ ਬਾਇਰ ਦੀ ਦਵਾਈ ਨੈਟੀਵੋ ਹੀ ਠੀਕ ਕਰ ਸਕਦੀ ਹੈ ਇਹਨੂੰ, ਕਿਉਂਕਿ ਇੰਨੀ ਜ਼ਿਆਦਾ ਉੱਲੀ ਆ ਜਾਣੀ ਹੈ। ਕਿਉਂਕਿ ਆਹ ਦੇਖੋ ਅੱਜ ਕਿੰਨੀ ਗਰਮੈਸ਼ ਹੈ, ਧੁੱਪ ਨਿਕਲੀ ਅੱਜ, ਕੱਲ੍ਹ ਵੀ ਮੀਂਹ ਬਹੁਤ ਜ਼ਿਆਦਾ ਪਿਆ। ਤੇ ਕਾਰਨ ਇਹ ਹੈ ਵੀ ਹੁਣ ਉੱਲੀ ਪੈਣੀ ਓ ਪੈਣੀ ਹੈ, ਕਿਉਂਕਿ ਹੁਣ ਨੈਟੀਵੋ ਤੋਂ ਬਿਨਾਂ ਕੋਈ ਦਵਾਈ ਦਾ ਹੱਲ ਨਹੀਂ ਹੈਗਾ, ਕਿਉਂਕਿ ਨੈਟੀਵੋ ਹੀ ਕਰਾਂਗੇ ਤਾਂ ਜਾ ਕੇ ਕਿਤੇ ਉਹ ਕੰਟਰੋਲ ਹੋਣਾ। ਤੁਸੀਂ ਏ ਏ ਬੀ ਸੀ ਜ਼ੈਡ ਜਿਹੜੀ ਮਰਜ਼ੀ ਦਵਾਈ ਪਾ ਲਓ, ਉਹਨੇ ਕਿਸੇ ਨੇ ਕੰਮ ਨਹੀਂ ਕਰਨਾ ਬਿਨਾਂ ਨੈਟੀਵੋ ਤੋਂ। ਨੈਟੀਵੋ ਹੀ ਦਵਾਈ ਕਰਨੀ ਪੈਣੀ ਹੈ, ਨਹੀਂ ਤਾਂ ਆਪਣੀ ਉੱਲੀ ਨਹੀਂ ਰੁਕਣੀ। ਆਹ ਦੇਖ ਸਕਦੇ ਹੋ ਤੁਸੀਂ ਤੇਲਾ ਕਿਵੇਂ ਝਾੜਿਆ, ਆਹ ਦੇਖ ਲਓ। ਇਹ ਹੁਣੇ ਆਪਾਂ ਹਲੇ ਦਵਾਈ ਕਰਕੇ ਹਟੇ ਹਾਂ ਤੇ ਤੇਲਾ ਨਾਲ ਦੀ ਨਾਲ ਮਰ ਗਿਆ। ਤੇ ਇੰਨੀ ਘੈਂਟ ਦਵਾਈ ਹੈ ਨਾ ਕਰਵਿਸ ਪ੍ਰੋ, ਆਹ ਤੁਸੀਂ ਦੇਖ ਲਓ ਗਲੇ ਲੱਗੇ ਪਏ ਨੇ ਤੇਲੇ ਦੇ, ਆਹ ਦੇਖ ਲਓ ਇੰਨਾ ਤੇਲਾ ਪਿਆ। ਆਹ ਤੁਹਾਨੂੰ ਮੈਂ ਜ਼ੂਮ ਕਰਕੇ ਵੀ ਦਿਖਾ ਦੇਣਾ, ਦੇਖੋ ਬਹੁਤ ਜ਼ਿਆਦਾ ਤੇਲਾ ਸੀ, ਸਾਰਾ ਝਾੜਤਾ। ਹਲੇ ਹਲੇ ਵੀ ਬੈਠਾ ਹੈ, ਯਾਨੀ ਕਿ ਮਰੂਗਾ ਇਹ, ਮਰੀ ਪਿਆ ਯਾਨੀ ਕਿ ਹੁਣ ਆਲਮੋਸਟ ਗਿਆ ਇਹ ਸਾਰਾ, ਕਿਉਂਕਿ ਹੱਦ ਤੋਂ ਵੱਧ ਤੇਲਾ ਪੈ ਗਿਆ ਸੀ, ਜੀਰੀ ਖਰਾਬ ਹੋਣ ਲੱਗ ਗਈ ਸੀ। ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਕਰਵਿਸ ਪ੍ਰੋ ਜ਼ਰੂਰ ਕਰੋ ਤੇ ਨੈਟੀਵੋ ਤੋਂ ਬਿਨਾਂ ਤਾਂ ਹੱਲ ਹੈ ਹੀ ਨਹੀਂ ਉੱਲੀ ਦਾ ਇਸ ਟਾਈਮ, ਕਿਉਂਕਿ ਜ਼ਰੂਰ ਕਰੋ ਜੀ ਇਹਨੂੰ। ਆਹ ਦੇਖੋ ਤੁਸੀਂ ਕਿਵੇਂ ਮਰ ਕੇ ਢੇਰ ਲੱਗਿਆ ਪਿਆ, ਦੇਖੋ ਆਹ ਦੇਖ ਲਓ, ਦੇਖੋ ਨਾਲ ਆਪਾਂ ਥਾਇਆ ਪਾਈਏ, ਕਿਉਂਕਿ ਮੌਕੇ 'ਤੇ ਥਾਇਆ ਹੀ ਮਾਰੂਗੀ। ਕਰਵਿਸ ਪ੍ਰੋ ਤਾਂ ਪ੍ਰੀਵੈਂਟਿਵ ਦਵਾਈ ਹੈ, ਉਹਨੇ ਯਾਨੀ ਕਿ ਲੰਬਾ ਟਾਈਮ ਅਸਰ ਰੱਖਣਾ ਤੁਹਾਡੇ ਕਰਵਿਸ ਪ੍ਰੋ ਨੇ। ਤੁਸੀਂ ਵੈਸੇ ਝੋਨਾ ਸਾਡਾ ਦੇਖ ਸਕਦੇ ਹੋ ਬਹੁਤ ਵਧੀਆ ਖੜ੍ਹਾ ਹੈ, ਕੋਈ ਐਵੇਂ ਨਹੀਂ ਹੈਗਾ ਵੀ ਝੋਨੇ 'ਚ ਕੋਈ ਖਰਾਬੀ ਹੈ। ਵੈਸੇ ਫਿਰ ਵੀ ਚਲੋ ਹੁਣ ਆਹ ਦੇਖੋ ਲਾਲ ਨੋਕਾਂ ਹੋਣ ਲੱਗ ਗਈਆਂ ਨੇ, ਕਿਉਂਕਿ ਮੀਂਹ ਦੇ ਕਾਰਨ ਸਾਤੋਂ ਸਪਰੇਅ ਨਹੀਂ ਹੋ ਪਾ ਰਹੀ ਸੀ। ਅਸੀਂ ਰੋਜ਼ ਸਪਰੇਅ ਵਾਲਿਆਂ ਨੂੰ ਬੁਲਾਉਂਦੇ ਤੇ ਵਿਚਾਰਿਆਂ ਨੇ ਇੱਥੋਂ ਮੋੜ ਦਿੰਦੇ ਤੇ। ਤੇ ਜਿਹੜਾ ਆਪਾਂ ਨਾਲ ਦੂਜਾ ਆਪਾਂ ਇੱਕੋ ਸਪਰੇਅ ਪਾਇਆ, ਉਹ ਯਾਨੀ ਕਿ ਹੁਣ ਇਹ ਭਗੋਲੇ 'ਤੇ ਹੈ ਜਿਹਦੀ, ਤੇ ਭਗੋਲੇ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨੂੰ ਉਹਨੇ ਇਹਨੂੰ ਜਲਦੀ ਤੇ ਉਹਨੂੰ ਤਾਕਤ ਦੇ ਦੇਣੀ ਤੇ ਨਿਸਰ ਛੇਤੀ ਜਾਣੀ ਝੋਨਾ ਆਪਣਾ, ਕਿਉਂਕਿ ਪੀਪਣੀਆਂ ਬਣੀਆਂ ਪਈਆਂ ਨੇ, ਝੋਨਾ ਤਿਆਰ ਹੈ ਨਿਸਰਨ ਨੂੰ, ਪਰ ਤੇਲੇ ਨੇ ਬੜਾ ਨੁਕਸਾਨ ਕਰ ਦੇਣਾ ਸੀ। ਹੁਣ ਜੇ ਅੱਜ ਸਪਰੇਅ ਨਾ ਹੁੰਦਾ ਨਾ, ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਮੈਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾ ਵੀ ਹੁਣ ਦੋ ਦਿਨ ਤਿੰਨ ਦਿਨ ਦਾ ਟਾਈਮ ਹੈਗਾ ਤੇ ਕਰ ਲਓ ਫਟਾਫਟ ਸਪਰੇਅ। ਸਪਰੇਅ ਨੈਟੀਵੋ ਤੋਂ ਕਰਵਿਸ ਪ੍ਰੋ ਤੋਂ ਬਿਨਾਂ ਕੋਈ ਨਾ ਕਰਿਓ। ਹਲੇ ਸੁੰਡੀ ਵਾਲਾ ਦਾ ਪ੍ਰੋਗਰਾਮ ਆਪਣੇ ਬੰਦੇ ਲੱਗੇ ਹੋਏ ਨੇ ਮਾਰੋ ਮਾਰ ਸਪਰੇਅ ਕਰਨ, ਹਨਾ, ਤੇ ਸਪਰੇਅ ਕਰਨ ਨਾਲ ਬਹੁਤ ਹੁਣ ਫਾਇਦਾ ਹੋਣਾ। ਚਲੋ ਫਾਇਦਾ ਤਾਂ ਹੋਊਗਾ ਹੀ ਹੁਣ ਜਦੋਂ ਇੰਨੀਆਂ ਵਧੀਆ ਦਵਾਈਆਂ ਪਾਤੀਆਂ ਤੇ ਵਧੀਆ ਦਵਾਈਆਂ ਦੀ ਹੁਣ ਕੰਮ ਹੋਣਾ ਸੀ।
ਜੇ ਆਪਾਂ ਹੁਣ ਵਧੀਆ ਦਵਾਈ ਨਾ ਪਾਉਂਦੇ ਤਾਂ ਉੱਲੀ ਨੇ ਜੀਰੀ ਨੂੰ ਖਾ ਲੈਣਾ ਸੀ। ਤੇ ਆਪਾਂ ਨੇ ਹੁਣ ਨੈਟੀਵੋ, ਬਿਆਗੋ, ਕਰਵਿਸ ਪ੍ਰੋ ਤੇ ਇਕੋ ਸਪਰੇ ਦੇ ਨਾਲ ਥਾਇਆ ਪਾਤੀ। ਤੇ ਵੈਸੇ ਹੁਣ ਆਪਣੇ ਘੱਟੋ ਘੱਟ ਤੇਲੇ ਨੂੰ ਤਾਂ ਇਹ ਵੀਹ ਪੱਚੀ ਦਿਨ ਕੰਟਰੋਲ ਕਰ ਦੇਣਾ ਕਰਵਿਸ ਪ੍ਰੋ ਨੇ, ਤੇ ਬਾਕੀ ਨੈਟੀਵੋ ਨੇ ਜੀਰੀ ਦੀ ਉੱਲੀ ਸਾਰੀ ਸੁਕਾ ਦੇਣੀ। ਹੁਣ ਅਸੀਂ ਪਾਣੀ ਬਿਲਕੁਲ ਨਹੀਂ ਦੇਣਾ ਹੈਗਾ, ਬਿਲਕੁਲ ਪਾਣੀ ਸੁਕਾ ਦੇਣਾ ਝੋਨੇ ਦਾ, ਕਿਉਂਕਿ ਝੋਨੇ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜ੍ਹਾ, ਕਿਉਂਕਿ ਉੱਪਰੋਂ ਆਈ ਗਿਆ, ਨੀਚੇ ਨੂੰ ਜਾ ਰਿਹਾ ਸੀ ਪਾਣੀ, ਵਿੱਚ ਦੀ ਚੱਲਿਆ। ਮੀਂਹ ਲਗਾਤਾਰ ਪੈ ਰਹੇ ਸੀ ਕਾਫੀ ਦਿਨ ਦੇ, ਹੈ ਨਾ, ਤੇ ਮੀਂਹ ਕਾਰਨ ਝੋਨਾ ਡੁੱਬ ਗਿਆ ਸੀ ਸਾਰੀ, ਯਾਨੀ ਕਿ ਦੋ ਦੋ ਫੁੱਟ ਪਾਣੀ ਹੈਗਾ ਸੀ ਉਰੇ ਸਾਡੇ। ਆ ਤੁਸੀਂ ਦੇਖ ਸਕਦੇ ਹੋ ਉੱਲੀ ਕਿੱਥੇ ਤੱਕ ਚੜ੍ਹ ਗਈ, ਦੇਖ ਸਕਦੇ ਹੋ। ਪਰ ਗੱਲ ਇਹ ਹੈ ਵੀ ਹੁਣ ਸਪਰੇਅ ਕਰਨ ਦਾ ਮੌਕਾ ਹੀ ਨਹੀਂ ਮਿਲ ਰਿਹਾ ਸੀ, ਕਿਉਂਕਿ ਜੇ ਪਹਿਲਾਂ ਜਿਹੜੀ ਅਸੀਂ ਉੱਧਰਲੀ ਮੋਟਰ 'ਤੇ ਸਪਰੇਅ ਕਰਤੀ ਸੀ, ਇੱਥੇ ਅਸੀਂ ਰੋਕ ਲਈ ਸੀ ਵੀ ਕਿਉਂ ਸਾਨੂੰ ਐਂ ਸੀ ਵੀ ਚੱਲ ਇੱਥੇ ਥੋੜ੍ਹਾ ਜਿਹਾ ਰੁਕ ਕੇ ਕਰ ਲਾਂਗੇ ਸਪਰੇਅ, ਕਿਉਂਕਿ ਇਹ ਥੋੜ੍ਹੀ ਲੇਟ ਲੱਗੀ ਸੀ ਝੋਨਾ। ਬਾਕੀ ਝੋਨਾ ਸਾਡਾ ਓਕੇ ਆ, ਤੇ ਇਹਦੇ ਵਿੱਚ ਰਲਾ ਬਹੁਤ ਜ਼ਿਆਦਾ ਝੋਨੇ ਦੇ ਵਿੱਚ। ਇਹ ਅਸੀਂ ਦੱਸਣ ਅੱਜ ਜਾ ਕੇ ਇਹਨਾਂ ਤੋਂ ਬੀਜ ਲਿਆ ਤੀ, ਤੇ ਬਹੁਤ ਜ਼ਿਆਦਾ ਰਲਾ ਆ ਗਿਆ। ਅਠਾਰਾਂ ਜੀਰੀ ਆਪਣੀ, ਤੇ ਪਤਾ ਨਹੀਂ ਹੁਣ ਇਹ ਕਿਹੜਾ ਝੋਨਾ ਕਿਹੜਾ ਨਹੀਂ। ਇਹਦਾ ਜਾਣੀ ਕਿ ਦਾਣਾ ਵੀ ਕੁਛ ਹੋ ਰਿਹਾ ਮੋਟਾ ਜਿਹਾ, ਪਤਾ ਨਹੀਂ ਕਿਹੜਾ ਝੋਨਾ ਹੈ ਬਾਈ ਇਹ, ਹੁਣ ਪਤਾ ਨਹੀਂ ਗਾ ਇਹਨੇ, ਪਰ ਨੁਕਸਾਨ ਹੈ ਇਹਦਾ। ਤੇ ਬਹੁਤ ਜ਼ਿਆਦਾ ਰਲਾ ਹੋ ਗਿਆ, ਤੇ ਇਹ ਮੈਨੂੰ ਲੱਗਦਾ ਪੰਜ ਸੱਤ ਪਰਸੈਂਟ ਦਸ ਪਰਸੈਂਟ ਤਾਂ ਹੈਗਾ ਹੀ ਹੈ ਘੱਟੋ ਘੱਟ, ਤੇ ਜਿਵੇਂ ਖੜ੍ਹੇ ਨੇ ਬੂਝੇ, ਹੈ ਨਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆਪਣਾ ਝੋਨਾ ਬਿਲਕੁਲ ਓਕੇ ਹੈ। ਤੇ ਅਸੀਂ ਬਸ ਇਹੀ ਸਿਫਾਰਸ਼ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਨੂੰ, ਤੇ ਬਿਨਾਂ ਨੈਟੀਵੋ ਤੇ ਬਿਨਾਂ ਕਰਵਿਸ ਪ੍ਰੋ ਤੋਂ ਕੋਈ ਸਪਰੇਅ ਨਾ ਕਰੋ, ਵਧੀਆ ਰਹੋਗੇ ਤੇ ਤੁਹਾਨੂੰ ਫਾਇਦਾ ਹੀ ਮਿਲਣਾ ਇਹ ਸਪਰੇਅ ਦਾ। ਤੇ ਨਾਲ ਬਿਆਗੋ ਪਾ ਦਿਓ ਸੁੰਡੀ ਵਾਸਤੇ, ਕਿਉਂਕਿ ਜਿਨ੍ਹਾਂ ਦਾ ਪਹਿਲਾ ਸਪਰੇਅ ਆ ਉਹ ਜ਼ਰੂਰ ਬਿਆਗੋ ਪਾਇਓ, ਕਿਉਂਕਿ ਬਹੁਤ ਹੀ ਸੁੰਡੀ ਹੈਗੀ ਹੈ ਹੁਣ, ਕਿਉਂਕਿ ਅਸੀਂ ਵੀ ਦੇਖਿਆ। ਹੁਣ ਦੇਖੋ ਪੱਤਾ ਲਪੇਟ ਹੈਗਾ, ਆਹ ਦੇਖ ਲਓ ਪੱਤਾ ਲਪੇਟ ਹੈਗਾ ਕਿਤੇ ਕਿਤੇ। ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਸੁੰਡੀ ਵੀ ਸ਼ਾਇਦ ਇਹਦੇ ਵਿੱਚ ਹੋਵੇ, ਸੁੰਡੀ ਤਾਜ਼ੀ ਹੋਇਆ, ਮੈਂ ਤੁਹਾਨੂੰ ਦਿਖਾ ਦੇਣਾ ਕਿਤੇ ਨਾ ਕਿਤੇ ਸੁੰਡੀ ਹੋਊਗੀ ਪੱਕੀ। ਤੇ ਆਪਣੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਕਿਉਂਕਿ ਵਧੀਆ ਦਵਾਈਆਂ ਕਰੋ, ਵਧੀਆ ਕੰਪਨੀ ਦੀਆਂ ਕਰੋ, ਮਾੜਾ ਸਪਰੇਅ ਕੋਈ ਨਾ ਕਰੋ, ਕਿਉਂਕਿ ਕੋਈ ਕੰਮ ਨਹੀਂ ਕਰਨਾ ਕਿਸੇ ਨੇ, ਉਹਦਾ ਕੋਈ ਫਾਇਦਾ ਨਹੀਂ ਹੋਣਾ, ਤੇ ਪੈਸੇ ਵੀ ਬਰਬਾਦ ਕਰ ਲਓਗੇ, ਕਿਰਾਈ ਵੀ ਦੇ ਬੈਠੋਗੇ, ਤੇ ਫਿਰ ਦੁਬਾਰਾ ਫਿਰ ਕਰਨੀ ਪੈਂਦੀ ਹੈ। ਜੇ ਆਪਾਂ ਵੀਹ ਬਾਈ ਦਿਨ ਲੰਘਾਉਣੇ ਨੇ ਨਾ ਸਪਰੇਅ ਨਾਲ, ਤਾਂ ਵਧੀਆ ਸਪਰੇਅ ਕਰੋ। ਫਿਰ ਇੱਕ ਸਪਰੇਅ ਫਿਰ ਇੱਕ ਹੋਰ ਨੈਟੀਵੋ ਦੀ ਕਰ ਦਿਓ, ਚਾਹੇ ਨੈਟੀਵੋ ਦੀ ਕਰਨੀ, ਚਲੋ ਕੋਈ ਹੋਰ ਦਵਾਈ ਕਰ ਦਿਓ ਵਧੀਆ ਵਾਲੀ, ਪਰ ਕਰ ਦਿਓ, ਕਿਉਂਕਿ ਹੁਣ ਨੈਟੀਵੋ ਦਾ ਪੂਰਾ ਪੂਰਾ ਟਾਈਮ ਹੈ, ਆਹੀ ਟਾਈਮ ਦੇ ਵਿੱਚ ਨੈਟੀਵੋ ਨੇ ਕੰਮ ਕਰਨਾ, ਕਿਉਂਕਿ ਹੁਣ ਜੀਰੀਆਂ ਨਾ ਭਗੋਲੇ ਦੇ ਵਿੱਚ ਨੇ, ਤੇ ਜੇ ਆਪਾਂ ਹੁਣ ਕਰ ਦਾਂਗੇ ਤਾਂ ਆਪਾਂ ਸੇਫ ਰਹਿ ਜਾਂਗੇ, ਕਿਉਂਕਿ ਹੁਣ ਟਾਈਮ ਹੈ ਜੀ। ਹੁਣ ਦੋ ਚਾਰ ਦਿਨ ਮੈਨੂੰ ਲੱਗਦਾ ਸ਼ਾਇਦ ਮੀਂਹ ਨਾ ਪਵੇ, ਕਿਉਂਕਿ ਮੀਂਹ ਹੁਣ ਦਿਖਾ ਨਹੀਂ ਰਿਹਾ। ਤੇ ਤੁਸੀਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਜੀ, ਇਹੀ ਸਪਰੇਅ ਕਰੋ। ਸਾਰਿਆਂ ਦਾ ਧੰਨਵਾਦ। ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ, ਤੇ ਅਸੀਂ ਵੀਡੀਓ ਪਾਉਂਦੇ ਰਹੀਏ ਅੱਗੇ ਹੋਰ ਵਧੀਆ ਵਧੀਆ ਜੀ। ਧੰਨਵਾਦ।